ਸਸਪੈਂਡ ਕੀਤੇ ਗਏ DIG harcharan singh bhullar ਤੋਂ CBI ਦਾ ਸ਼ਿਕੰਜਾ ਥੰਮਣ ਦਾ ਨਾਂ ਨਹੀਂ ਲੈ ਰਿਹਾ। CBI ਉਸੇ ਤਰ੍ਹਾਂ ਤਫਤੀਸ਼ ਕਰ ਰਹੀ ਹੈ ਜਿਸ ਤਰ੍ਹਾਂ ਪਹਿਲੇ ਦਿਨ ਤੋਂ ਚੱਲਦੀ ਪਈ ਹੈ। ਦੁਬਾਰਾ ਇੱਕ ਛਾਪੇਮਾਰੀ ਕੀਤੀ ਗਈ ਹੈ, ਪਰ ਉਸ ਛਾਪੇਮਾਰੀ ਦੇ ਵਿੱਚ ਇਹ ਸਵਾਲ ਖੜ੍ਹੇ ਹੋ ਗਏ ਕਿ ਆਖਿਰ DIG ਦੇ ਫਾਰਮ ਹਾਊਸ ਤੋਂ CCTV ਕੈਮਰੇ ਕੌਣ ਪੱਟ ਕੇ ਲੈ ਗਿਆ। DIG ਦੇ ਫਾਰਮ ਹਾਊਸ ਦੇ ਉੱਤੇ ਲੱਗੇ CCTV ਕੈਮਰੇ ਉੱਥੇ ਮੌਜੂਦ ਨਹੀਂ ਔਰ ਨਾ ਹੀ ਉੱਥੇ DVR ਦੀ ਕੋਈ ਕਾਪੀ ਮਿਲੀ ਹੈ। ਉੱਥੇ CBI ਦੀ ਟੀਮ ਪਹੁੰਚੀ ਹੈ, ਵਿਸ਼ੇਸ਼ ਜਾਂਚ ਟੀਮ ਜਿਹੜੀ ਦਿੱਲੀਓਂ ਆਈ ਦੱਸੀ ਗਈ ਹੈ। ਮਾਛੀਵਾੜਾ ਸਥਿਤ DIG harcharan singh bhullar ਦਾ ਉਹ ਫਾਰਮ ਹਾਊਸ ਜਿਹੜਾ 45 ਕਿੱਲੇ ਜ਼ਮੀਨ ਦੇ ਵਿੱਚ ਬਣਿਆ ਦੱਸਿਆ ਜਾ ਰਿਹਾ ਹੈ। ਇੱਕ ਕਿੱਲਾ ਨਹੀਂ, ਦੋ ਕਿੱਲੇ ਨਹੀਂ, 45 ਕਿੱਲੇ ਜ਼ਮੀਨ ਦਾ ਟੱਕ ਤੇ ਉਸ ਦੇ ਵਿੱਚ ਇੱਕ ਫਾਰਮ ਹਾਊਸ ਬਣਿਆ ਆ ਮਾਛੀਵਾੜੇ ਦੇ ਪਿੰਡ ਦੇ ਵਿੱਚ। ਔਰ ਉੱਥੇ CBI ਦੀ ਟੀਮ ਪਹੁੰਚਦੀ ਹੈ, ਦਿੱਲੀਓਂ ਅਧਿਕਾਰੀ ਆਏ ਔਰ ਉੱਥੇ ਜਾ ਕੇ ਜਾਂਚ ਕਰਨ ਢੁੱਕ ਗਏ ਤੇ ਅੰਦਰ ਜਾ ਕੇ ਜੋ ਚੀਜ਼ਾਂ ਦੇਖੀਆਂ ਹੈਰਾਨ ਰਹਿ ਗਏ। ਆਖਿਰਕਾਰ ਇਹੋ ਜਿਹਾ ਕੀ ਕੁਝ ਮਿਲਿਆ ਉੱਥੇ? ਦਰਅਸਲ ਦੱਸ ਦਈਏ ਕਿ ਇਹ bhullar ਫਾਰਮ ਦੇ ਨਾਮ ਦੇ ਨਾਲ ਮਸ਼ਹੂਰ ਹੈ ਔਰ ਮਾਛੀਵਾੜਾ ਦੇ ਨਜ਼ਦੀਕ ਪਿੰਡ ਮੰਡ ਸ਼ੇਰਪੁਰ ਦੇ ਵਿੱਚ ਇੱਕ ਫਾਰਮ ਹਾਊਸ ਹੈ ਜਿਹੜਾ 45 ਕਿੱਲੇ ਦੇ ਵਿਚਾਲੇ ਬਣਿਆ ਹੋਇਆ ਦੱਸਿਆ ਜਾਂਦਾ ਹੈ। ਔਰ ਇਸ ਫਾਰਮ ਹਾਊਸ ਦੇ ਅੰਦਰ ਜਦੋਂ CBI ਪਹੁੰਚਦੀ ਹੈ, ਉਸ ਨੂੰ ਜੋ ਚੀਜ਼ਾਂ ਉੱਥੇ ਬਰਾਮਦ ਹੁੰਦੀਆਂ ਨੇ, ਹਾਲਾਂਕਿ ਜ਼ਰੂਰ ਇਹ ਕਿਹਾ ਜਾ ਰਿਹਾ ਕਿ ਉੱਥੋਂ ਬਹੁਤ ਸਾਰੇ ਦਸਤਾਵੇਜ਼ ਮਿਲੇ ਨੇ, ਹੋ ਸਕਦਾ ਕਿ ਮਿਲੇ ਹੋਣ, ਪਰ ਇਸ ਦੇ ਬਾਵਜੂਦ ਇਹ ਜ਼ਰੂਰ ਕਿਹਾ ਜਾ ਰਿਹਾ ਸੂਤਰਾਂ ਹਵਾਲਿਓਂ ਕਿ ਉੱਥੇ ਜਿਹੜੇ CCTV ਕੈਮਰੇ ਲੱਗੇ ਹੋਏ ਸੀ ਉਹ ਕੋਈ ਪੱਟ ਕੇ ਲੈ ਗਿਆ, CCTV ਕੈਮਰੇ ਉੱਥੇ ਮੌਜੂਦ ਨਹੀਂ ਹੈ। ਹਾਲਾਂਕਿ ਇਹ ਮੰਨਣਾ ਮੁਮਕਿਨ ਨਹੀਂ ਕਿ ਐਡਾ ਵੱਡਾ ਕੋਈ ਅਧਿਕਾਰੀ ਹੋਵੇ, ਕੋਈ ਅਫਸਰ ਹੋਵੇ ਤੇ ਉਹਦੇ ਫਾਰਮ ਹਾਊਸ ਦੇ ਵਿੱਚ, ਲੋਕ ਤਾਂ ਆਮ ਆਪਣੇ ਘਰਾਂ ਦੇ ਵਿੱਚ 5-5 6-6 ਮਰਲੇ ਦੇ ਘਰਾਂ ਦੇ ਵਿੱਚ CCTV ਕੈਮਰੇ ਲਾ ਕੇ ਰੱਖਦੇ ਆ ਕਿ ਕਿਤੇ ਕੋਈ ਚੋਰੀ ਨਾ ਹੋ ਜਾਵੇ, ਕੋਈ ਸਬੂਤ ਕੋਈ ਖੁੱਸ ਨਾ ਜਾਵੇ, ਕੋਈ ਐਦਾਂ ਦੀ ਵਾਰਦਾਤ ਹੁੰਦੀ ਹੈ ਤਾਂ। ਤੇ ਐਡੇ ਵੱਡੇ ਫਾਰਮ ਹਾਊਸ ਦੇ ਵਿੱਚ CCTV camera ਨਾ ਹੋਵੇ, ਪਹਿਲੀ ਗੱਲ ਤਾਂ ਇਹ ਮੰਨਣਯੋਗ ਨਹੀਂ ਹੈ। ਔਰ ਜੇ ਉੱਥੇ ਸੀ ਤੇ CBI ਨੂੰ ਉੱਥੇ CCTV ਕੈਮਰੇ ਮਿਲੇ ਹੈ ਨਹੀਂ। ਮਸਲਨ ਕੀ CCTV ਕੈਮਰੇ ਚੋਰੀ ਹੋ ਗਏ ਜਾਂ ਕੀ CCTV ਕੈਮਰੇ ਪੱਟ ਲਏ ਗਏ? ਕਿਉਂਕਿ ਬਹੁਤ ਸਾਰੇ ਸਵਾਲ ਖੜ੍ਹ ਜਾਂਦੇ ਆ। ਜੇ ਤਾਂ CCTV ਕੈਮਰੇ ਚੋਰੀ ਹੋ ਗਏ ਤੇ ਉਹਦੀ ਰਿਪੋਰਟ ਉਸੇ ਵੇਲੇ ਕਰਾ ਦੇਣੀ ਚਾਹੀਦੀ ਸੀ। ਹੁਣ ਜੇ ਰਿਪੋਰਟ ਨਹੀਂ ਕਰਾਈ ਗਈ, ਮਸਲਨ ਕੋਈ ਪ੍ਰੋਬਲਮ ਹੈ, ਦਾਲ ਵਿੱਚ ਕੁਝ ਕਾਲਾ ਹੈ, ਔਰ ਜੇ ਰਿਪੋਰਟ ਨਹੀਂ ਕਰਾਈ ਗਈ ਤਾਂ ਇਹ ਮੰਨ ਲਿਆ ਜਾਵੇ ਕਿ CCTV ਕੈਮਰੇ ਆਪ ਗਾਇਬ ਹੋਏ ਨੇ, ਆਪ ਗਾਇਬ ਕੀਤੇ ਗਏ ਨੇ। ਬਹੁਤ ਸਾਰੇ ਸਵਾਲ ਨੇ ਕਿਉਂਕਿ 16 ਅਕਤੂਬਰ ਤੋਂ ਬਾਅਦ ਹੁਣ ਤੱਕ ਉੱਥੇ ਕੀ ਕੁਝ ਵਾਪਰਿਆ, ਉਹ ਹੋ ਸਕਦਾ ਹੈ ਕਿ ਸਾਰਾ ਕੁਝ CCTV ਦੇ ਵਿੱਚ ਹੋਵੇ, ਪਰ CCTV ਇਸ ਵੇਲੇ ਨਜ਼ਰ ਨਹੀਂ ਆ ਰਹੇ, ਨਾ ਹੀ CBI ਨੂੰ ਲੱਭੇ। ਹਾਂ, ਇਹ ਜ਼ਰੂਰ ਕਿਹਾ ਜਾ ਰਿਹਾ ਸੂਤਰਾਂ ਹਵਾਲਿਓਂ ਕਿ ਬਹੁਤ ਸਾਰੇ ਡਾਕੂਮੈਂਟਸ ਹੋ ਸਕਦਾ ਉੱਥੋਂ ਮਿਲੇ ਹੋਣ, ਪਰ ਇਸ ਦੇ ਬਾਵਜੂਦ ਕੋਈ CCTV camera ਜਾਂ ਕੋਈ DVR ਦੀ ਕਾਪੀ ਉੱਥੋਂ ਨਹੀਂ ਮਿਲੀ। ਉੱਥੇ ਮੌਜੂਦ ਜਿਹੜੇ ਪੱਤਰਕਾਰ ਸੀਗੇ ਉਹਨਾਂ ਨੇ ਜ਼ਰੂਰ ਇਸ ਉੱਤੇ ਗੌਰ ਕੀਤਾ ਔਰ CBI ਦੀ ਟੀਮ ਨੂੰ ਸੂਤਰਾਂ ਮੁਤਾਬਕ ਉੱਥੇ ਕੋਈ CCTV ਨਹੀਂ ਮਿਲਿਆ। ਘੱਟੋ ਘੱਟ ਇਹਦੇ ਉੱਤੇ ਸਵਾਲ ਜ਼ਰੂਰ ਖੜ੍ਹ ਰਹੇ ਹੈ, ਕਿਉਂਕਿ ਐਡਾ ਵੱਡਾ ਫਾਰਮ ਹਾਊਸ ਹੋਵੇ, 45 ਕਿੱਲੇ ਦੇ ਵਿੱਚ ਦੱਸਿਆ ਜਾ ਰਿਹਾ ਹੈ ਫਾਰਮ ਹਾਊਸ, ਔਰ ਉੱਥੇ ਕੋਈ CCTV camera ਨਾ ਹੋਵੇ, ਇਹਦੇ ਉੱਤੇ ਯਕੀਨ ਕਰਨਾ ਥੋੜ੍ਹਾ ਔਖਾ ਹੈ। ਲੰਘੇ ਦਿਨੀਂ ਮਾਛੀਵਾੜੇ ਟੀਮ ਪਹੁੰਚਦੀ ਹੈ, ਦਿੱਲੀਓਂ ਐਕਸਪਰਟਸ ਦੀ ਟੀਮ ਆਉਂਦੀ ਹੈ, ਕਹਿੰਦੇ ਕਾਫੀ ਘੰਟੇ ਉੱਥੇ ਜਾਂਚ ਪੜਤਾਲ ਕੀਤੀ ਗਈ ਹੈ, ਕਮਰੇ ਤੱਕ ਖੁਲਵਾ ਕੇ ਵੇਖੇ ਗਏ ਨੇ, ਪਰ ਉੱਥੋਂ ਕੋਈ ਕੈਮਰਾ ਜਾਂ DVR ਨਹੀਂ ਮਿਲਿਆ। ਹਾਂ, ਇਹ ਜ਼ਰੂਰ ਹੈ ਕਿ ਉੱਥੇ CBI ਦੇ ਹੱਥ ਅਜੇ ਤੱਕ ਕੁਝ ਨਹੀਂ ਲੱਗਿਆ, ਪਰ ਕਿਤੇ ਨਾ ਕਿਤੇ ਕੁਝ ਡਾਕੂਮੈਂਟੇਸ਼ਨਸ ਦੀ ਇਨਫੋਰਮੇਸ਼ਨ ਜ਼ਰੂਰ ਸਾਹਮਣੇ ਆ ਰਹੀ ਹੈ। ਫਾਰਮ ਹਾਊਸ ਦੇ ਸਾਰੇ ਸਾਜ਼ੋ ਸਮਾਨ ਬਾਰੇ ਵੀ ਸਾਰੀ ਲਿਸਟ ਬਣਾਈ ਗਈ ਹੋਵੇਗੀ, ਕਿਉਂਕਿ ਸਧਾਰਨ ਤੌਰ ਦੇ ਉੱਤੇ ਜਦੋਂ CBI ਇਹ ਕੰਮ ਕਰਦੀ ਹੈ ਜਾਂ ਪੁੱਛ ਪੜਤਾਲ ਕਰਦੀ ਹੈ, ਛਾਣਬੀਣ ਕਰਦੀ ਹੈ, ਤਾਂ ਐਸੈਟਸ ਦਾ ਔਰ ਖਾਸ ਤੌਰ ਦੇ ਉੱਤੇ ਪ੍ਰਾਪਰਟੀ ਦਾ ਪੂਰਾ ਵਿਸ਼ਲੇਸ਼ਣ ਕੀਤਾ ਜਾਂਦਾ। ਜਿਵੇਂ ਲੰਘੇ ਦਿਨੀਂ ਚੰਡੀਗੜ੍ਹ ਦੇ ਉਹਨਾਂ ਦੇ ਘਰ ਵੀ ਪਹੁੰਚਦੇ ਆ, ਜਿਹੜਾ ਉਹਨਾਂ ਦਾ ਪੁਸ਼ਤੈਨੀ ਘਰ ਹੈ ਜਿੱਥੇ ਉਹ ਰਹਿ ਰਹੇ ਹੈ ਜਾਂ ਉਹਨਾਂ ਦਾ ਪਰਿਵਾਰ ਰਹਿ ਰਿਹਾ, ਉੱਥੇ ਵੀ ਸੁਣਨ ਨੂੰ ਆਇਆ ਕਿ ਪੂਰੇ ਘਰ ਦਾ ਜਿਹੜਾ ਵਿਸ਼ਲੇਸ਼ਣ ਕੀਤਾ ਗਿਆ ਕਿ ਕਿੰਨੇ ਰਕਬੇ 'ਚ ਉਹ ਘਰ ਹੈਗਾ ਆ ਔਰ ਕੀ ਕੁਝ ਉੱਥੇ ਹੈਗਾ ਆ, ਕਿੰਨਾ ਕੁਝ ਫਰਨੀਚਰ ਦੇ ਤੌਰ ਦੇ ਉੱਤੇ ਹੈ, ਕਿਸ ਤਰ੍ਹਾਂ ਦੀਆਂ ਕੰਧਾਂ ਨੇ, ਕਿਸ ਤਰ੍ਹਾਂ ਦਾ ਮਾਰਬਲ ਵਰਤਿਆ, ਕਿਸ ਤਰ੍ਹਾਂ ਦੀਆਂ ਟਾਈਲਾਂ ਵਰਤੀਆਂ ਨੇ, ਸਾਰਾ ਕੁਝ ਉੱਥੇ ਇਸ ਗੱਲ ਦਾ ਨਿਰੀਖਣ ਕੀਤਾ ਗਿਆ, ਸੁਣਨ ਨੂੰ ਆਇਆ। ਔਰ ਹੁਣ ਜਿਹੜਾ ਮਾਛੀਵਾੜੇ ਇਸ ਪਿੰਡ ਦੇ ਵਿੱਚ ਜਾ ਕੇ ਫਾਰਮ ਹਾਊਸ ਖੰਗਾਲਿਆ ਗਿਆ, ਇੱਥੇ ਵੀ ਕਹਿੰਦੇ ਕਮਰੇ ਖੁਲਵਾ ਕੇ ਖਾਸੀ ਤਫਤੀਸ਼ ਹੋਈ ਹੈ, ਖਾਸੀ ਪੜਤਾਲ ਕੀਤੀ ਗਈ ਹੈ ਔਰ ਪੂਰੀ ਇੱਕ ਪ੍ਰੋਪਰ ਰਿਪੋਰਟ ਕਹਿੰਦੇ ਬਣਾਈ ਜਾ ਰਹੀ ਹੈ CBI ਦੇ ਵੱਲੋਂ। ਹੁਣ ਵੇਖਣ ਦੀ ਗੱਲ ਹੋਵੇਗੀ ਕਿ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਪਰ ਇੱਥੋਂ ਸੁਣਨ ਨੂੰ ਤਾਂ ਇਹੀ ਆ ਰਿਹਾ ਕਿ CCTV ਕੈਮਰੇ ਹੈ ਨਹੀਂ ਔਰ CBI ਵਾਲੇ ਹੈਰਾਨ ਨੇ। ਹੈਰਾਨ ਕਰਨ ਵਾਲੀ ਗੱਲ ਵੀ ਹੈ, ਬੇਸ਼ੱਕ ਹੈ, ਕਿਉਂਕਿ ਐਡਾ ਵੱਡਾ ਫਾਰਮ ਹਾਊਸ ਹੋਵੇ ਤੇ ਉਹਦੇ ਵਿੱਚ CCTV ਕੈਮਰੇ ਨਾ ਹੋਣ, ਇਹ ਹੁਣ ਵੇਖਣ ਦੀ ਗੱਲ ਹੈ CBI ਕਿੱਧਰ ਵੱਲ ਨੂੰ ਕੇਸ ਤੋਰਦੀ ਹੈ, ਕੀ ਕੁਝ ਬਣਦਾ ਹੈ, ਸਮੇਂ ਤੇ ਮੁਯੱਸਰ ਹੈ, ਦੱਸਦੇ ਰਵਾਂਗੇ। ਬਣੇ ਰਹੋ OneIndia Punjabi.